ਸਾਡੇ YouTube channel ਸਮਾਈਲਾ ਟਿਊਟੋਰੀਅਲ ਵਿੱਚ ਤੁਹਾਡਾ ਸਵਾਗਤ ਹੈ। ਜੇਕਰ ਤੁਸੀਂ ਅਜੇ ਤੱਕ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਕਿਰਪਾ ਕਰਕੇ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਨਾ ਭੁੱਲੋ, ਤਾਂ ਜੋ ਤੁਹਾਨੂੰ ਸਾਡੀਆਂ ਨਵੀਂ Videos ਦੇ ਨੋਟੀਫਿਕੇਸ਼ਨ ਨਾਲੋਂ ਨਾਲ ਮਿਲਦੇ ਰਹਿਣ। ਮੈਂ ਬ੍ਰਿਜਰਾਜ, ਕੰਪਿਊਟਰ ਫੈਕਲਟੀ। ਅੱਜ ਅਸੀਂ ਵਿਸ਼ਾ Computer Science, ਜਮਾਤ 9ਵੀਂ, ਪਾਠ 4 ਮਾਇਕ੍ਰੋਸਾਫਟ ਐਕਸਲ ਭਾਗ 2 ਵਿੱਚ ਇਸ ਪਾਠ ਦੇ ਖਾਲੀ ਥਾਵਾਂ ਭਰੋ ਅਤੇ ਸਹੀ ਗਲਤ ਪੜਾਂਗੇ। ਤੇ ਇਹ ਵੀਡੀਓ ਜਿਹੜੀ ਹੈ, ਇਹ ਨਵੇਂ ਸਿਲੇਬਸ ਦੇ ਅਕੋਰਡਿੰਗਲੀ ਤਿਆਰ ਕੀਤੀ ਗਈ ਹੈ। ਤੇ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਖਾਲੀ ਥਾਵਾਂ ਭਰੋ। ਪਹਿਲਾ ਹੈ, ਹਰ ਇੱਕ ਨਵੀਂ ਬਣਾਈ ਗਈ ਵਰਕਬੁੱਕ ਵਿੱਚ ਪਹਿਲਾਂ ਤੋਂ ਬਣੀਆਂ ਡੈਸ਼ ਵਰਕਸ਼ੀਟਾਂ ਸ਼ਾਮਲ ਹੁੰਦੀਆਂ ਹਨ। ਮੀਨਸ ਕਿ ਜਦੋਂ ਅਸੀਂ MS Excel open ਕਰਦੇ ਹਾਂ ਤਾਂ ਤੁਸੀਂ ਦੇਖਿਆ ਹੋਣਾ ਕਿ ਐਕਸਲ ਵਿੱਚ ਨੀਚੇ ਲਿਖਿਆ ਹੁੰਦਾ ਸ਼ੀਟ 1, ਸ਼ੀਟ 2, ਸ਼ੀਟ 3, ਤੇ ਉਹ ਕਿੰਨੀਆਂ ਸ਼ੀਟਸ ਹੁੰਦੀਆਂ ਨੇ? 5, 2, 255 ਜਾਂ 3। ਤੇ ਇਸ ਦਾ ਸਹੀ ਆਨਸਰ ਹੈ 3, ਕਿ ਜਦੋਂ ਅਸੀਂ MS Excel open ਕਰਦੇ ਹਾਂ ਤੇ ਪਹਿਲਾਂ ਤੋਂ ਬਣੀਆਂ ਤਿੰਨ ਵਰਕਸ਼ੀਟਾਂ ਸ਼ਾਮਲ ਹੁੰਦੀਆਂ ਹਨ, ਜਿਨ੍ਹਾਂ ਉੱਤੇ ਸ਼ੀਟ 1, ਸ਼ੀਟ 2, ਸ਼ੀਟ 3 ਲਿਖਿਆ ਹੁੰਦਾ ਹੈ। ਅਸੀਂ ਉਹਨਾਂ ਨੂੰ ਆਪਣੇ ਅਕੋਰਡਿੰਗਲੀ ਰੀਨੇਮ ਵੀ ਕਰ ਸਕਦੇ ਹਾਂ। ਨੰਬਰ 2, ਵਰਕਸ਼ੀਟ ਵਿੱਚ ਕਿਹੜੇ-ਕਿਹੜੇ ਆਬਜੈਕਟ ਸ਼ਾਮਲ ਕੀਤੇ ਜਾ ਸਕਦੇ ਹਨ? ਮੀਨਸ ਕਿ ਜਦੋਂ ਅਸੀਂ MS Excel 'ਚ ਕੰਮ ਕਰਦੇ ਹਾਂ, ਇੱਕ ਵਰਕਸ਼ੀਟ ਸਾਡੇ ਸਾਹਮਣੇ ਖੁੱਲਦੀ ਹੈ, ਔਰ 'ਚ ਆਪਾਂ ਕਿਹੜੇ-ਕਿਹੜੇ ਆਬਜੈਕਟ ਜੋੜ ਸਕਦੇ ਹਾਂ? ਤਾਂ ਇਸ ਦਾ ਆਨਸਰ ਹੈ ਸੈੱਲ, ਚਾਰਟਸ, ਰੋਜ਼ ਜਾਂ ਉਪਰੋਕਤ ਸਾਰੇ। ਤਾਂ ਇਸ ਦਾ ਸਹੀ ਆਨਸਰ ਹੈ ਉਪਰੋਕਤ ਸਾਰੇ, ਕਿ ਵਰਕਸ਼ੀਟ ਦੇ ਅੰਦਰ ਅਸੀਂ ਨਵਾਂ ਸੈੱਲ ਵੀ ਜੋੜ ਸਕਦੇ ਹਾਂ, ਔਰ 'ਚ ਚਾਰਟਸ ਵੀ ਲਗਾ ਸਕਦੇ ਹਾਂ, ਨਵੀਆਂ ਰੋਜ਼ ਵੀ ਐਡ ਕਰ ਸਕਦੇ ਹਾਂ, ਕੋਲਮਸ ਵੀ ਐਡ ਕਰ ਸਕਦੇ ਹਾਂ। ਇਸ ਕਰਕੇ ਇਹਦਾ ਸਹੀ ਆਨਸਰ ਕੀ ਹੋਇਆ? ਉਪਰੋਕਤ ਸਾਰੇ। ਨੰਬਰ 3, ਇਹਨਾਂ ਵਿੱਚੋਂ ਕਿਹੜੀਆਂ MS Excel charts ਦੀਆਂ ਸਹੀ ਟਾਈਪ ਹਨ? ਇਸ ਦੇ ਆਪਸ਼ਨ ਨੇ ਬਾਰ, ਕਾਲਮ, ਪਾਈ ਤੇ ਲਾਈਨ। ਐੜਾ ਆਪਸ਼ਨ ਹੈ ਏਰੀਆ, ਡੋਨਟ, ਸਕੈਟਰ। ਈੜੀ ਆਪਸ਼ਨ ਹੈ ਸਰਫੇਸ, ਰਡਾਰ ਜਾਂ ਬਾਰ ਤੇ ਸ ਆਪਸ਼ਨ ਹੈ ਉਪਰੋਕਤ ਸਾਰੇ। ਤੇ ਇਸ ਦਾ ਸਹੀ ਆਨਸਰ ਹੈ ਉਪਰੋਕਤ ਸਾਰੇ, ਕਿ MS Excel ਦੇ ਅੰਦਰ ਅਸੀਂ bar, column, pie, line, area, donut, scatter, surface, radar, ਇਹ ਸਾਰੇ ਤਰ੍ਹਾਂ ਦੇ ਜਿਹੜੇ ਚਾਰਟ ਹੈ ਉਹ ਦੇਖ ਸਕਦੇ ਹਾਂ ਤੇ ਚਾਰਟ ਨੂੰ ਗ੍ਰਾਫ ਵੀ ਕਿਹਾ ਜਾਂਦਾ ਹੈ। ਤੇ ਨੰਬਰ 4 ਹੈ, ਕਿਸੇ ਦਿੱਤੀ ਗਈ ਰੇਂਜ ਵਿੱਚੋਂ ਸਭ ਤੋਂ ਛੋਟਾ ਨੰਬਰ ਪਤਾ ਕਰਨ ਲਈ ਕਿਹੜਾ ਫੰਕਸ਼ਨ ਵਰਤਿਆ ਜਾਂਦਾ ਹੈ? ਇਸ ਦੇ ਆਪਸ਼ਨ ਨੇ ਐਵਰੇਜ, ਮਿਨ, ਮੈਕਸ ਜਾਂ ਰੈਂਕ। ਤੇ ਇਸ ਦਾ ਸਹੀ ਆਨਸਰ ਹੈ ਮਿਨ, ਕਿ MS Excel 'ਚ ਜੇਕਰ ਤੁਸੀਂ ਕੋਈ ਸ਼ੀਟ ਬਣਾਈ ਹੈ, ਉਸ ਸ਼ੀਟ 'ਚ ਕਾਫੀ ਜ਼ਿਆਦਾ ਡਾਟਾ ਭਰਿਆ ਹੋਇਆ ਹੈ, ਅਸੀਂ ਸਭ ਤੋਂ ਛੋਟਾ ਨੰਬਰ ਪਤਾ ਕਰਨਾ ਹੈ, ਸਭ ਤੋਂ ਛੋਟਾ ਅੰਕ ਪਤਾ ਕਰਨਾ ਹੈ, ਉਹਦੇ ਲਈ ਜਿਹੜਾ ਫੰਕਸ਼ਨ ਵਰਤਿਆ ਜਾਏਗਾ ਉਸ ਨੂੰ ਬੋਲਦੇ ਹਾਂ ਮਿਨ। ਮਿਨ ਮਤਲਬ ਮਿਨੀਮਮ ਨੰਬਰ।
ਨੰਬਰ 5, ਡੈਸ਼ MS Excel ਵਿੱਚ ਲਿਖੇ ਡਾਟਾ ਦੀ ਗ੍ਰਾਫਿਕਲ ਪੇਸ਼ਕਾਰੀ ਲਈ ਵਰਤਿਆ ਜਾਂਦਾ ਉਪਯੋਗੀ ਟੂਲ ਹੈ। ਇਸ ਦੇ ਆਪਸ਼ਨ ਨੇ data validation, conditional formatting, charts ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਤੇ ਇਸ ਦਾ ਸਹੀ ਆਨਸਰ ਹੈ ਚਾਰਟਸ। ਕਿ MS Excel ਦੇ ਅੰਦਰ ਜੇਕਰ ਅਸੀਂ ਡਾਟਾ ਨੂੰ ਗ੍ਰਾਫਿਕਲ ਰੂਪ 'ਚ ਪੇਸ਼ ਕਰਨਾ ਹੈ ਜਾਂ ਗ੍ਰਾਫ ਦੇ ਰੂਪ 'ਚ ਪੇਸ਼ ਕਰਨਾ ਹੈ, ਤੇ ਉਹਦੇ ਲਈ ਚਾਰਟ ਵਰਤੇ ਜਾਂਦੇ ਨੇ। ਅੱਗੇ ਹੈ ਸਹੀ ਜਾਂ ਗਲਤ ਦੱਸੋ। ਤੇ ਪਹਿਲਾ ਹੈ, ਕੀਬੋਰਡ ਤੋਂ ਕੰਟਰੋਲ ਅਤੇ ਪਲੱਸ ਕੀ ਦੀ ਵਰਤੋਂ ਕਰਕੇ ਨਵਾਂ ਸੈੱਲ, ਰੋ ਜਾਂ ਕਾਲਮ ਦਾਖਲ ਕੀਤਾ ਜਾ ਸਕਦਾ ਹੈ। ਮੀਨਸ ਕਿ ਜਦੋਂ ਆਪਾਂ ਕੀਬੋਰਡ ਤੋਂ ਕੰਟਰੋਲ ਤੇ ਪਲੱਸ ਕੀ ਇਕੱਠੀ ਦਬਾਵਾਂਗੇ ਤੇ ਉਹਦੇ ਨਾਲ ਨਵਾਂ ਸੈੱਲ, ਨਵੀਂ ਰੋ ਜਾਂ ਨਵਾਂ ਕਾਲਮ ਜਿਹੜਾ ਅਸੀਂ ਇਨਸਰਟ ਕਰ ਸਕਦੇ ਹਾਂ। ਇਹ ਬਿਲਕੁਲ ਸਹੀ ਹੈ। ਅਦਰਵਾਈਜ਼ ਤੁਹਾਨੂੰ ਕਿਸੇ ਰੋ ਤੇ, ਕਾਲਮ ਤੇ ਜਾਂ ਸੈੱਲ ਤੇ ਜਾ ਕੇ ਰਾਈਟ ਕਲਿੱਕ ਕਰਕੇ ਇਨਸਰਟ ਆਪਸ਼ਨ ਦਬਾਉਂਦੇ ਹੋ ਤਾਂ ਨਵਾਂ ਸੈੱਲ, ਰੋ ਜਾਂ ਕਾਲਮ ਦਾਖਲ ਹੁੰਦਾ ਹੈ। ਜੇਕਰ ਤੁਸੀਂ ਕੀਬੋਰਡ ਦੀ ਮਦਦ ਨਾਲ ਨਵਾਂ ਸੈੱਲ, ਰੋ ਜਾਂ ਕਾਲਮ ਦਾਖਲ ਕਰਨਾ ਹੈ ਤਾਂ ਤੁਸੀਂ ਕੰਟਰੋਲ ਤੇ ਪਲੱਸ ਕੀ ਦੀ ਮਦਦ ਨਾਲ ਦਾਖਲ ਕਰ ਸਕਦੇ ਹੋ। ਨੰਬਰ 2, ਸਮ ਅਤੇ ਮਿਨ MS Excel ਵਿੱਚ ਚਾਰਟ ਦੀਆਂ ਕਿਸਮਾਂ ਦੀਆਂ ਉਦਾਹਰਨਾਂ ਹਨ। ਇਹ ਬਿਲਕੁਲ ਗਲਤ ਹੈ। ਸਮ ਅਤੇ ਮਿਨ ਜਿਹੜੇ ਹੈ, ਇਹ MS Excel ਵਿੱਚ ਵਰਤੇ ਜਾਣ ਵਾਲੇ ਫੰਕਸ਼ਨ ਹਨ। ਸਮ ਫੰਕਸ਼ਨ ਕੀ ਕਰਦਾ ਹੈ ਕਿ ਜਿਹੜੀ ਤੁਸੀਂ ਦਿੱਤੀ ਹੋਈ ਰੇਂਜ ਹੈ, ਉਹਦੇ ਨੰਬਰਾਂ ਦਾ ਜੋੜ ਕਰਦਾ ਹੈ, ਤੇ ਮਿਨ ਫੰਕਸ਼ਨ ਜਿਹੜਾ ਹੈ, ਇਸ ਸੀਰੀਜ਼ ਵਿੱਚੋਂ ਜਿਹੜੀ ਤੁਸੀਂ ਸੀਰੀਜ਼ ਦਿੱਤੀ ਹੈ ਜਾਂ ਕੋਈ ਨੰਬਰ ਦਿੱਤੇ ਹੈ, ਉਹਨਾਂ ਵਿੱਚੋਂ ਸਭ ਤੋਂ ਛੋਟਾ ਨੰਬਰ ਲੱਭਦਾ ਹੈ। ਨੰਬਰ 3, ਸੈੱਲ ਬਾਰਡਰ, ਸੈੱਲ ਦੀ ਚੌੜਾਈ ਜਾਂ ਉਚਾਈ ਬਦਲਣਾ, ਸੈੱਲਾਂ ਨੂੰ ਮਰਜ ਕਰਨਾ, ਟੈਕਸਟ ਨੂੰ ਅਲਾਈਨ ਕਰਨਾ, ਟੈਕਸਟ ਦੀ ਦਿਸ਼ਾ ਬਦਲਣਾ, ਟੈਕਸਟ ਨੂੰ ਰੈਪ ਕਰਨਾ ਆਦਿ ਸੈੱਲ ਸਟਾਈਲ ਦੀਆਂ ਉਦਾਹਰਨਾਂ ਹਨ। ਤੇ ਇਹ ਬਿਲਕੁਲ ਸਹੀ ਹੈ ਕਿ ਸੈੱਲ ਸਟਾਈਲ ਦੇ ਵਿੱਚ ਆਪਾਂ ਸੈੱਲ ਤੇ ਬਾਰਡਰ ਲਗਾ ਸਕਦੇ ਹਾਂ, ਸੈੱਲ ਦੀ ਚੌੜਾਈ ਬਦਲ ਸਕਦੇ ਹਾਂ, ਉਚਾਈ ਬਦਲ ਸਕਦੇ ਹਾਂ, ਸੈੱਲਾਂ ਨੂੰ ਇਕੱਠਾ ਕਰ ਸਕਦੇ ਹਾਂ, ਸੈੱਲਾਂ 'ਚ ਟੈਕਸਟ ਲਿਖਿਆ ਹੈ ਉਸ ਨੂੰ ਲੈਫਟ, ਰਾਈਟ ਜਾਂ ਸੈਂਟਰ ਅਲਾਈਨ ਕਰ ਸਕਦੇ ਹਾਂ, ਟੈਕਸਟ ਦੀ ਦਿਸ਼ਾ ਬਦਲ ਸਕਦੇ ਹਾਂ ਤੇ ਟੈਕਸਟ ਨੂੰ ਜੇਕਰ ਇੱਕ ਸੈੱਲ 'ਚ ਪੂਰਾ ਨਹੀਂ ਆ ਰਿਹਾ ਤਾਂ ਉਹਨੂੰ ਨੀਚੇ ਤੱਕ ਰੈਪ ਵੀ ਕਰ ਸਕਦੇ ਹਾਂ। ਤੇ ਇਹ ਬਿਲਕੁਲ ਸਹੀ ਹੈ। Number 4, conditional formatting MS Excel ਦਾ ਇੱਕ ਟੂਲ ਜਾਂ ਕਮਾਂਡ ਹੈ ਜੋ ਮੁੱਲ ਦੇ ਆਧਾਰ ਤੇ ਸੈੱਲਾਂ ਦੀ ਰੇਂਜ ਵਿੱਚ ਫਾਰਮੈਟ ਲਾਗੂ ਕਰਨ ਲਈ ਵਰਤਿਆ ਜਾਂਦਾ ਹੈ। ਤੇ ਇਹ ਵੀ ਬਿਲਕੁਲ ਸਹੀ ਹੈ ਕਿ ਕੰਡੀਸ਼ਨਲ ਫਾਰਮੈਟਿੰਗ ਦੀ ਮਦਦ ਨਾਲ ਜਿਹੜਾ ਸਾਡਾ ਦਿੱਤਾ ਹੋਇਆ ਡਾਟਾ ਹੈ ਜਾਂ ਜਿਹੜੀ ਸਾਡੀ ਰੇਂਜ ਹੈ, ਉਹਦੇ ਵਿੱਚ ਆਪਾਂ ਆਪਣੀ ਮਰਜ਼ੀ ਨਾਲ ਫਾਰਮੈਟਿੰਗ ਕਰ ਸਕਦੇ ਹਾਂ। ਮੰਨ ਲਓ ਕਿਸੇ ਕਲਾਸ ਦਾ ਅਸੀਂ ਰਿਜ਼ਲਟ ਤਿਆਰ ਕੀਤਾ ਹੈ ਕਿ ਜਿਹੜੇ ਬੱਚਿਆਂ ਦੇ ਨੰਬਰ 33 ਤੋਂ ਥੱਲੇ ਹੈ, ਅਸੀਂ ਚਾਹੁੰਦੇ ਹਾਂ ਕਿ ਉਹਨਾਂ ਦਾ ਕਲਰ ਰੈੱਡ ਹੋ ਜੇ, ਉਹਦੀ ਬੈਕਗ੍ਰਾਉਂਡ ਕਲਰ ਰੈੱਡ ਹੋ ਜੇ, ਤੇ ਕੰਡੀਸ਼ਨਲ ਫਾਰਮੈਟਿੰਗ ਦੀ ਮਦਦ ਨਾਲ ਅਸੀਂ ਅਜਿਹੀ ਫਾਰਮੈਟਿੰਗ ਲਾਗੂ ਕਰ ਸਕਦੇ ਹਾਂ।
ਨੰਬਰ 5, ਫਾਰਮੈਟਿੰਗ ਆਪਸ਼ਨਸ ਡਾਟਾ ਤੋਂ ਜਾਣਕਾਰੀ ਨੂੰ ਦਰਸਾਉਣ ਲਈ ਬਹੁਤ ਪ੍ਰਭਾਵਸ਼ਾਲੀ ਹਨ। ਤੇ ਇਹ ਬਿਲਕੁਲ ਸਹੀ ਹੈ ਕਿ ਫਾਰਮੈਟਿੰਗ ਆਪਸ਼ਨ 'ਚ ਆ ਜਾਂਦਾ ਹੈ ਕਿ ਜੇਕਰ ਤੁਸੀਂ ਕਿਸੇ ਦਾ ਫੌਂਟ ਚੇਂਜ ਕਰਨਾ ਹੈ, Arial, Arial Black, Times New Roman, Anmol ਲਿਪੀ, ਜਾਂ ਉਹਦਾ ਕਲਰ ਚੇਂਜ ਕਰਨਾ ਹੈ ਜਾਂ ਉਹਦਾ ਸਾਈਜ਼ ਚੇਂਜ ਕਰਨਾ ਹੈ, ਉਸ ਨੂੰ ਬੋਲਡ, ਇਟੈਲਿਕ, ਅੰਡਰਲਾਈਨ ਕਰਨਾ ਹੈ, ਤੇ ਇਹ ਸਾਰੇ ਕਿਹਦੇ ਚਾਹੀਦੇ ਨੇ? ਫਾਰਮੈਟਿੰਗ 'ਚ। ਤੇ ਇਹ ਬਿਲਕੁਲ ਸਹੀ ਹੈ। ਤੇ ਅੱਜ ਲਈ ਇੰਨਾ ਹੀ। ਅਗਲੀ ਵਾਰੀ ਫੇਰ ਕਿਸੇ ਨਵੇਂ ਟੌਪਿਕ ਨਾਲ ਮਿਲਾਂਗੇ। ਜੇਕਰ ਤੁਹਾਡੀ ਕੋਈ ਕੁਐਰੀ ਹੈ ਤਾਂ ਤੁਸੀਂ ਕਮੈਂਟ ਸੈਕਸ਼ਨ 'ਚ ਪੁੱਛ ਸਕਦੇ ਹੋ ਜਾਂ ਆਪਣੇ ਕੰਪਿਊਟਰ ਅਧਿਆਪਕ ਦੀ ਮਦਦ ਲੈ ਸਕਦੇ ਹੋ। ਧੰਨਵਾਦ।